ਜੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਨੇ ਛੇ ਸੌ ਯੂਨਿਟ ਦਾ ਜਿਹੜਾ ਹੱਲ ਹੈ ਉਹ ਲੱਭ ਲਿਆ, ਠੀਕ ਹੈ। ਬਹੁਤ ਲੋਕਾਂ ਦੇ ਸਵਾਲ ਸੀਗੇ ਵੀ ਛੇ ਸੌ ਯੂਨਿਟ ਜਿਹੜੀ ਆਪਾਂ ਨੇ ਮੱਚਦੀ ਉਹ ਕਿਵੇਂ ਪਤਾ ਲੱਗੂਗਾ, ਵੀ ਆਪਾਂ ਨੂੰ ਮੀਟਰ ਦੇ ਕੋਲੇ ਬਹਿਣਾ ਪਊਗਾ। ਕੁਝ ਨਹੀਂ ਕਰਨਾ ਪੈਣਾ, ਜਮੀ ਈਜੀ ਤਰੀਕਾ, ਸਿਰਫ ਢਾਈ ਸੌ ਰੁਪਇਆ ਲੱਗੂਗਾ ਤੁਹਾਡਾ। ਤੁਸੀਂ ਆਪਦੇ ਯੂਨਿਟਾਂ ਪਤਾ ਕਰ ਸਕਦੇ ਹੋ ਵੀ ਕਿੰਨੀਆਂ ਮੱਚ ਗਈਆਂ, ਠੀਕ ਹੈ। ਆਪਦੇ ਲੈਵਲ ਦੇ ਹਿਸਾਬ ਨਾਲ ਬਿਜਲੀ ਵਰਤ ਸਕਦੇ ਹੋ। ਆਜੋ ਮੈਂ ਤੁਹਾਨੂੰ ਦਿਖਾਉਣਾ ਵੀ ਕਿਵੇਂ ਕਰ ਸਕਦੇ ਆ। ਤੁਸੀਂ ਆਹ ਦੇਖ ਲਓ, ਢਾਈ ਸੌ ਰੁਪਏ ਦਾ ਇਹ ਇੱਕ ਮੀਟਰ ਲੱਗਿਆ ਹੋਇਆ, ਠੀਕ ਹੈ। ਆਹ ਮੀਟਰ ਲੱਗਿਆ, ਢਾਈ ਸੌ ਰੁਪਏ ਦਾ ਮੀਟਰ ਹੈ ਇਹ। ਤੁਸੀਂ ਕਿਸੇ ਵੀ ਦੁਕਾਨ ਤੋਂ ਇਹਨੂੰ ਲੈ ਸਕਦੇ ਹੋ। ਤੇ ਆਹ ਜਿਹੜੀ ਮੇਨ ਸਪਲਾਈ ਹੈ ਆਪਣੀ ਬਾਹਰੋਂ ਆ ਰਹੀ ਹੈ, ਤੇ ਆਹ ਜਿਹੜੀ ਸਪਲਾਈ ਹੈ ਇਹ ਘਰ ਵਾਲੀ ਸਪਲਾਈ ਹੈ, ਠੀਕ ਹੈ, ਇਹਦੇ ਵਿੱਚੋਂ ਲਾਈ ਹੋਈ ਹੈ। ਇਹ ਢਾਈ ਸੌ ਢਾਈ ਸੌ ਦਾ ਤਿੰਨ ਸੌ ਰੁਪਏ ਦਾ ਬਸ ਇੰਨੇ ਕੁ ਦਾ ਹੀ ਮੀਟਰ ਹੈ, ਠੀਕ ਹੈ। ਇਹ 'ਚ ਤੁਹਾਨੂੰ ਯੂਨਿਟਾਂ ਬਾਰੇ ਸਾਰਾ ਕੁਝ ਪਤਾ ਲੱਗ ਜੂ। ਇਹਦਾ ਦੋ ਚਾਰ ਯੂਨਿਟਾਂ ਦੀ ਫਰਕ ਪੈਂਦਾ ਵੱਧ ਤੋਂ ਵੱਧ। ਜਿਵੇਂ ਮੰਨ ਲਓ ਆਪਣੀ ਪੰਜ ਸੌ ਯੂਨਿਟ ਮੱਚ ਗਈ ਤੇ ਜਿਹੜਾ ਵੱਡਾ ਮੀਟਰ ਉਹਤੇ ਪੰਜ ਸੌ ਦਸ, ਠੀਕ ਹੈ। ਤੁਸੀਂ ਇਹਤੇ ਨਿਗਾਹ ਰੱਖ ਸਕਦੇ ਹੋ ਵੀ ਆਪਾਂ ਦੋ ਮਹੀਨਿਆਂ 'ਚ ਜਾਂ ਇੱਕ ਦਿਨ 'ਚ ਕਿੰਨੀ ਐਨਰਜੀ ਫੂਕਦੇ ਆ, ਠੀਕ ਹੈ। ਜਦੋਂ ਦੋ ਚਾਰ ਦਿਨ ਰਹਿ ਗਏ ਉਹਦੇ ਵਿੱਚ ਤੁਸੀਂ ਮੰਨ ਕੇ ਚੱਲੋ ਇਹ ਕਰ ਸਕਦੇ ਹੋ ਵੀ ਆਪਾਂ ਬਿਜਲੀ ਦੇ ਉੱਤੇ ਕੰਟਰੋਲ ਕਰ ਸਕੀਏ ਆਪਣੀ ਤੇ। ਹਾਂ, ਬਾਕੀ ਕੀ ਕਹਿੰਦਾ ਬਾਈ?
ਤੇ ਬਈ ਇਹ ਜਿਹੜਾ ਮੀਟਰ ਹੈ, ਇਹ ਤੁਹਾਨੂੰ ਬਿਜਲੀ ਡਿਪਾਰਟਮੈਂਟ ਨਾਲ ਲਿੰਕ ਕਰਨ ਦੀ ਲੋੜ ਨਹੀਂ। ਇਹ ਤੁਹਾਨੂੰ ਇਲੈਕਟ੍ਰਿਸਿਟੀ ਦੀ ਦੁਕਾਨ ਤੋਂ, ਇਹ ਸਬ ਮੀਟਰ ਹੈ ਇਹਦਾ ਨਾਂ, ਸਬ ਮੀਟਰ ਕਹਿ ਕੇ ਤੁਸੀਂ ਇਹਨੂੰ ਪਰਚੇਜ ਕਰ ਸਕਦੇ ਹੋ। ਤੇ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸਾਰਿਆਂ ਤੱਕ ਪਹੁੰਚਾ ਦਿਓ, ਤਾਂ ਕਿ ਇਹ ਉਲਝਣਬਾਜ਼ੀ ਨਾ ਪਵੇ ਵੀ ਮੈਂ ਯੂਨਿਟਾਂ ਦਾ ਕਿਵੇਂ ਪਤਾ ਕਰਾਂ।
ਹਾਂ ਹਾਂ ਹਾਂ, ਬਾਕੀ ਤੁਸੀਂ ਦੇਖ ਲਓ, ਤੁਸੀਂ ਘਰੇ ਜਿੱਥੇ ਮਰਜ਼ੀ ਲਾ ਲਓ, ਜਮੀ ਆਸਾਨ ਤਰੀਕਾ ਬਾਈ।
ਬਿਲਕੁਲ ਹੀ ਆਸਾਨ ਤਰੀਕਾ ਹੈ, ਘਰੇ ਹੁਣੀ ਲਵਾ ਲਓ।
ਢਾਈ ਸੌ ਰੁਪਇਆ ਲੱਗੂਗਾ, ਠੀਕ ਹੈ। ਤੁਸੀਂ ਆਪਦੀਆਂ ਜਿਹੜੀਆਂ ਛੇ ਸੌ ਯੂਨਿਟਾਂ ਜਿਹੜੀ ਸਰਕਾਰ ਨੇ ਕਿਹਾ ਉਹਦਾ ਹੱਲ ਜਮਾ ਪੱਕਾ ਹੀ ਹੱਲ ਆ, ਠੀਕ ਹੈ ਜੀ। ਆਹ ਦੇਖ ਲਓ ਤੁਹਾਡੇ ਸਾਹਮਣੇ ਹੈ। ਸ਼ੇਅਰ ਕਰ ਦਿਓ ਵੀਡੀਓ ਵੱਧ ਤੋਂ ਵੱਧ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਇਹ ਜਾਣਕਾਰੀ, ਠੀਕ ਹੈ ਜੀ। ਓਕੇ, ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਨੇ ਛੇ ਸੌ ਯੂਨਿਟ ਦਾ ਜਿਹੜਾ ਹੱਲ ਹੈ ਉਹ ਲੱਭ ਲਿਆ, ਠੀਕ ਹੈ। ਬਹੁਤ ਲੋਕਾਂ ਦੇ ਸਵਾਲ ਸੀਗੇ ਵੀ ਛੇ ਸੌ ਯੂਨਿਟ ਜਿਹੜੀ ਆਪਾਂ ਨੇ ਮੱਚਦੀ ਉਹ ਕਿਵੇਂ ਪਤਾ ਲੱਗੂਗਾ, ਵੀ ਆਪਾਂ ਨੂੰ ਮੀਟਰ ਦੇ ਕੋਲੇ ਬਹਿਣਾ ਪਊਗਾ। ਕੁਝ ਨਹੀਂ ਕਰਨਾ ਪੈਣਾ, ਜਮੀ ਈਜੀ ਤਰੀਕਾ, ਸਿਰਫ ਢਾਈ ਸੌ ਰੁਪਇਆ ਲੱਗੂਗਾ ਤੁਹਾਡਾ। ਤੁਸੀਂ ਆਪਦੇ ਯੂਨਿਟਾਂ ਪਤਾ ਕਰ ਸਕਦੇ ਹੋ ਵੀ ਕਿੰਨੀਆਂ ਮੱਚ ਗਈਆਂ, ਠੀਕ ਹੈ। ਆਪਦੇ ਲੈਵਲ ਦੇ ਹਿਸਾਬ ਨਾਲ ਬਿਜਲੀ ਵਰਤ ਸਕਦੇ ਹੋ। ਆਜੋ ਮੈਂ ਤੁਹਾਨੂੰ ਦਿਖਾਉਣਾ ਵੀ ਕਿਵੇਂ ਕਰ ਸਕਦੇ ਆ। ਤੁਸੀਂ ਆਹ ਦੇਖ ਲਓ, ਢਾਈ ਸੌ ਰੁਪਏ ਦਾ ਇਹ ਇੱਕ ਮੀਟਰ ਲੱਗਿਆ ਹੋਇਆ, ਠੀਕ ਹੈ। ਆਹ ਮੀਟਰ ਲੱਗਿਆ, ਢਾਈ ਸੌ ਰੁਪਏ ਦਾ ਮੀਟਰ ਹੈ ਇਹ। ਤੁਸੀਂ ਕਿਸੇ ਵੀ ਦੁਕਾਨ ਤੋਂ ਇਹਨੂੰ ਲੈ ਸਕਦੇ ਹੋ। ਤੇ ਆਹ ਜਿਹੜੀ ਮੇਨ ਸਪਲਾਈ ਹੈ ਆਪਣੀ ਬਾਹਰੋਂ ਆ ਰਹੀ ਹੈ, ਤੇ ਆਹ ਜਿਹੜੀ ਸਪਲਾਈ ਹੈ ਇਹ ਘਰ ਵਾਲੀ ਸਪਲਾਈ ਹੈ, ਠੀਕ ਹੈ, ਇਹਦੇ ਵਿੱਚੋਂ ਲਾਈ ਹੋਈ ਹੈ। ਇਹ ਢਾਈ ਸੌ ਢਾਈ ਸੌ ਦਾ ਤਿੰਨ ਸੌ ਰੁਪਏ ਦਾ ਬਸ ਇੰਨੇ ਕੁ ਦਾ ਹੀ ਮੀਟਰ ਹੈ, ਠੀਕ ਹੈ। ਇਹ 'ਚ ਤੁਹਾਨੂੰ ਯੂਨਿਟਾਂ ਬਾਰੇ ਸਾਰਾ ਕੁਝ ਪਤਾ ਲੱਗ ਜੂ। ਇਹਦਾ ਦੋ ਚਾਰ ਯੂਨਿਟਾਂ ਦੀ ਫਰਕ ਪੈਂਦਾ ਵੱਧ ਤੋਂ ਵੱਧ। ਜਿਵੇਂ ਮੰਨ ਲਓ ਆਪਣੀ ਪੰਜ ਸੌ ਯੂਨਿਟ ਮੱਚ ਗਈ ਤੇ ਜਿਹੜਾ ਵੱਡਾ ਮੀਟਰ ਉਹਤੇ ਪੰਜ ਸੌ ਦਸ, ਠੀਕ ਹੈ। ਤੁਸੀਂ ਇਹਤੇ ਨਿਗਾਹ ਰੱਖ ਸਕਦੇ ਹੋ ਵੀ ਆਪਾਂ ਦੋ ਮਹੀਨਿਆਂ 'ਚ ਜਾਂ ਇੱਕ ਦਿਨ 'ਚ ਕਿੰਨੀ ਐਨਰਜੀ ਫੂਕਦੇ ਆ, ਠੀਕ ਹੈ। ਜਦੋਂ ਦੋ ਚਾਰ ਦਿਨ ਰਹਿ ਗਏ ਉਹਦੇ ਵਿੱਚ ਤੁਸੀਂ ਮੰਨ ਕੇ ਚੱਲੋ ਇਹ ਕਰ ਸਕਦੇ ਹੋ ਵੀ ਆਪਾਂ ਬਿਜਲੀ ਦੇ ਉੱਤੇ ਕੰਟਰੋਲ ਕਰ ਸਕੀਏ ਆਪਣੀ ਤੇ। ਹਾਂ, ਬਾਕੀ ਕੀ ਕਹਿੰਦਾ ਬਾਈ?
ਤੇ ਬਈ ਇਹ ਜਿਹੜਾ ਮੀਟਰ ਹੈ, ਇਹ ਤੁਹਾਨੂੰ ਬਿਜਲੀ ਡਿਪਾਰਟਮੈਂਟ ਨਾਲ ਲਿੰਕ ਕਰਨ ਦੀ ਲੋੜ ਨਹੀਂ। ਇਹ ਤੁਹਾਨੂੰ ਇਲੈਕਟ੍ਰਿਸਿਟੀ ਦੀ ਦੁਕਾਨ ਤੋਂ, ਇਹ ਸਬ ਮੀਟਰ ਹੈ ਇਹਦਾ ਨਾਂ, ਸਬ ਮੀਟਰ ਕਹਿ ਕੇ ਤੁਸੀਂ ਇਹਨੂੰ ਪਰਚੇਜ ਕਰ ਸਕਦੇ ਹੋ। ਤੇ ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸਾਰਿਆਂ ਤੱਕ ਪਹੁੰਚਾ ਦਿਓ, ਤਾਂ ਕਿ ਇਹ ਉਲਝਣਬਾਜ਼ੀ ਨਾ ਪਵੇ ਵੀ ਮੈਂ ਯੂਨਿਟਾਂ ਦਾ ਕਿਵੇਂ ਪਤਾ ਕਰਾਂ।
ਹਾਂ ਹਾਂ ਹਾਂ, ਬਾਕੀ ਤੁਸੀਂ ਦੇਖ ਲਓ, ਤੁਸੀਂ ਘਰੇ ਜਿੱਥੇ ਮਰਜ਼ੀ ਲਾ ਲਓ, ਜਮੀ ਆਸਾਨ ਤਰੀਕਾ ਬਾਈ।
ਬਿਲਕੁਲ ਹੀ ਆਸਾਨ ਤਰੀਕਾ ਹੈ, ਘਰੇ ਹੁਣੀ ਲਵਾ ਲਓ।
ਢਾਈ ਸੌ ਰੁਪਇਆ ਲੱਗੂਗਾ, ਠੀਕ ਹੈ। ਤੁਸੀਂ ਆਪਦੀਆਂ ਜਿਹੜੀਆਂ ਛੇ ਸੌ ਯੂਨਿਟਾਂ ਜਿਹੜੀ ਸਰਕਾਰ ਨੇ ਕਿਹਾ ਉਹਦਾ ਹੱਲ ਜਮਾ ਪੱਕਾ ਹੀ ਹੱਲ ਆ, ਠੀਕ ਹੈ ਜੀ। ਆਹ ਦੇਖ ਲਓ ਤੁਹਾਡੇ ਸਾਹਮਣੇ ਹੈ। ਸ਼ੇਅਰ ਕਰ ਦਿਓ ਵੀਡੀਓ ਵੱਧ ਤੋਂ ਵੱਧ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਇਹ ਜਾਣਕਾਰੀ, ਠੀਕ ਹੈ ਜੀ। ਓਕੇ, ਸ਼ੁਕਰੀਆ।